ਜੀ ਮਿੱਤਰੋ, welcome ਹੈ ਜੀ ਸਾਰਿਆਂ ਦਾ ਆਪਣੇ ਨਿਊ ਬਲੌਗ 'ਚ। ਉਮੀਦ ਕਰਦਾ ਵੀ ਸਾਰੇ ਸੱਜਣ ਮਿੱਤਰ ਠੀਕ ਠਾਕ ਹੋਊਗੇ ਤੇ ਆਪਾਂ ਠੀਕ ਠਾਕ ਆ। ਤੇ ਅੱਜ ਦਾ ਬਲੌਗ ਆ ਮਿੱਤਰੋ ਆਪਣਾ ਘੋੜੇ ਦੇ ਬੰਪਰ ਦੇ ਉੱਤੇ। ਤਾਂ ਆਪਾਂ ਇਹਦੇ ਪਹਿਲਾਂ ਮੂਹਰੇ ਆ ਲਿਖਾਇਆ ਸੀਗਾ ਬਾਸੀ, ਤੇ ਇਹ ਉਸ ਵੇਲੇ ਜਦੋਂ ਲਿਖਾਇਆ ਸੀਗਾ ਤਾਂ ਉਸ ਵੇਲੇ ਤਾਂ ਬਹੁਤ ਸੋਹਣਾ ਲੱਗਦਾ ਸੀਗਾ, ਅੱਖਰਾਂ ਅੱਖਰਾਂ ਦਾ ਕਲਰ ਕੁਲਰ ਵੀ ਐਨ ਸਹੀ ਸੀਗਾ, ਬੀ ਵੀ ਪੂਰੀ ਰੈੱਡ ਸੀਗੀ ਹਨਾ। ਤੇ ਹੁਣ ਜਿੱਦਾਂ ਜਿੱਦਾਂ ਸਮੇਂ ਦੇ ਪ- ਦੇ ਹਿਸਾਬ ਦੇ ਨਾਲ ਹੁਣ ਇਹ ਯਾਨੀ ਕਿ ਓਲਡ ਜਾਂ ਪੁਰਾਣਾ ਜਿਹਾ ਲੱਗਣ ਲੱਗ ਪਿਆ ਆ। ਤਾਂ ਆਪਾਂ ਹੁਣ ਚੱਲੇ ਆ ਆਪਣੇ ਮਿੱਤਰਾਂ ਕੋਲ, ਜਗਾੜੀ ਬੰਦਿਆਂ ਦੇ ਕੋਲ, ਤੇ ਉਹਨਾਂ ਦੇ ਕੋਲ ਚੱਲਦੇ ਆ। ਤਾਂ ਆਪਾਂ ਸਾਰਾ ਲਹਾ ਕੇ ਇਹਦੀ ਬੰਪਰ ਦੀ ਸਾਰੇ ਦੀ ਸੈਟਿੰਗ ਕਰਾਉਣੀ ਆ। ਇੱਕ ਉਹ ਥੱਲੇ ਜਿਹੜੇ ਹੌਰਨ ਆ, ਉਹ ਪੱਤੀਆਂ ਦੀ ਵੀ ਸੈਟਿੰਗ ਕਰਾਉਂਦੇ ਆ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਤੇ ਜੋ ਜੋ ਆਪਾਂ ਪ੍ਰੋਸੈਸ ਕਰਦੇ ਆ ਆਪਾਂ ਤੁਹਾਨੂੰ ਸਾਰਾ ਦਿਖਾਲਦੇ ਆ। ਆ ਸਟੀਲ ਆਪਾਂ ਜਿੰਨੀ ਵੀ ਹੈ ਸਾਰੀ ਆਪਾਂ ਉੱਤੋਂ ਲਾ ਦੇਣੀ ਹੈ, ਇਹਨੂੰ ਸੈਂਪਲ ਕਰਾਂਗੇ ਇਹਨੂੰ ਮੂਹਰਿਓਂ ਸੈਂਪਲ ਕਰਕੇ ਤਾਂ ਫੇਰ ਵਧੀਆ ਜਿਹਾ ਮੂਹਰੇ ਕੋਈ ਫੌਂਟ ਦੇ ਨਾਲ ਇਹਦੇ ਉੱਤੇ ਮੂਹਰੇ ਲਿਖਾਵਾਂਗੇ ਆਪਾਂ। ਤੇ ਇੱਕ ਆਪਣੇ ਆਹ ਘੋੜੇ ਦੀ ਤਾਰ ਖਰਾਬ ਹੋ ਗਈ ਆ, ਦੇਖਦੇ ਆ ਜੇ ਮੂਡ ਬਣ ਗਿਆ ਤਾਂ ਫੇਰ ਇਹਨੂੰ ਵੀ ਨਾਲ ਲੈ ਚੱਲਾਂਗੇ, ਜਿਹੜੀ ਆਪਾਂ ਹੱਥ ਵਾਲੀ ਰੇਸ ਲਾਈ ਆ ਆਹ ਵਾਲੀ ਹਨਾ। ਤਾਂ ਇਹ ਇੱਥੋਂ ਆ ਦੇ ਇਹਨੂੰ ਤੁਹਾਨੂੰ ਮੈਂ ਦਿਖਾਲਦਾ, ਆਹ ਇੱਥੋਂ ਇਹਨੂੰ ਟੁੱਟ ਗਈ ਆ, ਆਹ ਕਰੋ ਚੈੱਕ, ਆਹ ਦੇ ਟੁੱਟ ਗਈ ਆ। ਤੇ ਆਪਾਂ ਹੁਣ ਤਾਰ ਖੋਲੀ ਆ, ਇਹਨੂੰ ਫਿਟਿੰਗ ਨਹੀਂ ਕੀਤੀ ਹੈਗੀ, ਲਾਈ ਆ ਨਾਲੋਂ। ਤੇ ਇੱਕ ਆਪਾਂ ਫਿਰ ਦੇਖਦੇ ਆ ਜੇ ਇਹਨੂੰ ਲੈ ਕੇ ਗਏ ਦੇ ਨਾਲ ਨਾਲੇ ਆਪਾਂ ਇਹਦੀ ਤਾਰ ਪਵਾ ਕੇ ਲਿਆਉਂਦੇ ਆ ਉਹਨਾਂ ਦੇ ਕੋਲੋਂ। ਲੈ ਵੇ ਮਿੱਤਰੋ, ਆ ਗਿਆ ਜੱਸਾ। ਕਿੱਦਾਂ ਜੱਸਿਆ? ਹੈਲੋ ਕਹਦੇ ਸਾਰਿਆਂ ਨੂੰ। ਤੇ ਆਪਣਾ ਲਵੀ। ਤੇ ਇਹ ਘੋੜੇ ਨੂੰ ਪਹਿਲਾਂ ਲੈ ਕੇ ਚੱਲੇ ਆ ਤੇ ਆਪਾਂ ਥੋੜੇ ਘਰ ਪਰਾਉਣੇ ਆਏ ਆ, ਤਾਂ ਆਪਾਂ ਬਾਅਦ ਚ ਲੈ ਕੇ ਚੱਲਦੇ ਆ ਘੋੜੇ ਆਪਣੇ ਨੂੰ। ਐ ਪਹਿਲੀ ਸੈਲਫੀ ਨਹੀਂ ਮੰਨਦਾ, ਮੰਨ ਗਿਆ ਮੰਨ ਗਿਆ। ਓ ਬੱਲੇ ਤੇਰੇ, ਆ ਗਿਆ ਆਪਣਾ ਹੈਪੀ। ਕਿੱਦਾਂ ਏ? ਇਹ ਵੀ ਇਦਾਂ ਚੱਲਣਾ ਹੀ ਆ ਹੇਰ ਸਾਡਾ।
ਕੀ ਕੋਈ ਆਉਂਦਾ ਤਾਂ ਐਵੇਂ ਨਾ ਹੋਵੇ। ਆ ਨਿਕਲਿਆ ਵੀ ਏਦਾਂ ਹੀ ਆ।
ਕਿਹੜਾ?
ਆਹਾ ਉਦਾਂ ਹੀ ਆ, ਏਦਾਂ ਹੀ ਆ, ਉਦਾਂ ਹੀ ਆ।
ਉਦਾਂ ਹੀ ਆ, ਉਦਾਂ ਆ।
ਬਾਏ ਬਾਏ ਚੱਲ ਜਾਂਦਾ।
ਝਰੀਟਾਂ ਪੈ ਜਾਣੀਆਂ ਇਹਦੇ ਨਾਲ, ਰਹਿਣ ਦੇ,
ਏਦਾਂ ਨਾ ਮਾਰਿਆ।
ਝਰੀਟਾਂ ਪੈ ਜਾਣੀਆਂ।
ਏਦਾਂ ਮਾਰੂਗਾ। ਮੈਂ ਕਿਹਾ ਜਾਲਾ ਲਿਆ।
ਹਾਂ।
ਲਓ ਵੀ ਮਿੱਤਰੋ, ਚੱਲ ਪਏ ਆਪਾਂ ਲੈ ਕੇ ਟਰੈਕਟਰ। ਭਾਜੀ ਹੁਣੀ ਪਿੱਛੇ ਆਉਂਦੇ ਆ ਟਰੈਕਟਰ ਦੂਜਾ ਲੈ ਕੇ, ਤੇ ਆਪਣੀ ਉਹ ਜਾਂਦੀ ਰਾਣੀ ਕੁੰਦਰਾ ਇੱਕ ਮੋਹਰੇ।
ਤੇ ਮਿਲਦੇ ਆ ਜੀ ਜਾ ਕੇ, ਪਹੁੰਚ ਕੇ ਦਿੰਨੇ ਆ ਅਪਡੇਟ।
ਚੱਲਦੇ ਆ ਆਪਾਂ ਇਹਨੂੰ ਵੀ ਘੋੜੇ ਨੂੰ ਲੈ ਕੇ, ਤਾਂ ਇਹਦੀ ਤਾਰ ਪਵਾ ਲਿਆਈਏ। ਤਾਂ ਮੇਰਾ ਖਿਆਲ ਜੱਸੇ ਹੁਣੀ ਤਾਂ ਪਹੁੰਚ ਗਏ ਆ। ਸਟਾਰਟ ਮੜੇ ਆ, ਮੈਂ ਕਿਹਾ ਮਿੰਟ ਕੁ ਸਟਾਰਟ ਕਰ ਲਈਏ।
ਲਓ ਕਰਤਾ ਜੀ ਕੰਮ, ਕਰਤਾ ਕੱਲਾ ਕੱਲਾ।
ਕਰਾਉਣਾ।
ਆਹ ਚੱਕੋ ਬਾਸੀ,
ਬਾਸੀ ਸਾਹਿਬ ਲਾਸਟ ਤੇ।
ਵਾਸੀ ਸਾਹਿਬ ਕਰਤੇ ਇਕੱਠੇ। ਆ ਲਓ ਜੀ ਵਾਸੀ ਸਾਹਿਬ ਜੀ। ਆ ਵੀ ਉਹ ਟਾਈਮ ਦਾ ਕਹਿੰਦਾ ਸੀ ਕਰਾਉਣਾ ਕਰਾਉਣਾ, ਅੱਜ ਕਰਾ ਹੀ ਦਿੱਤਾ। ਆ ਉੱਪਰਲੀ ਲੇਅਰ ਰਹਿੰਦੀ ਸੀ ਕੱਟ ਕਰਨ ਵਾਲੀ, ਉਹ ਵੀ ਬਸ ਹੋ ਗਿਆ। ਐ ਜੱਸੇ ਉਦਾਂ ਚਿੱਟਾ ਵੀ ਸੋਹਣਾ ਲੱਗਦਾ ਆ ਦੇ ਬਿਨਾਂ ਉਹ ਤੋਂ। ਦੇਖ ਲਾ ਭਾਜੀ, ਦੇਖੀ ਨਾ ਹੁਣ ਲੱਗਦਾ ਕਿ ਨਹੀਂ ਵਧੀਆ ਹਨਾ? ਦੱਸੋ ਚਿੱਟਾ ਸੋਹਣਾ ਨੀ ਲੱਗਦਾ ਆ ਏਦਾਂ ਬਿਨਾਂ ਪਲੇਟ ਤੋਂ ਰੰਗ ਬਰੰਗੀ ਤੋਂ।
ਇਹਦੇ ਤੇਲ ਤੂਲ ਜਿਹਾ ਹੈ ਨਹੀਂ ਆ ਕੋਈ
ਆ ਰਹਿ ਗਿਆ ਬਸ ਇੰਨਾ ਕੁ,
ਨਾਲੇ ਉਹ ਬੰਦੇ।
ਫੇਰ ਕਰ ਦੇਣਾ। ਲਾਈਟਾਂ ਲੂਟਾਂ ਵੀ ਲਾਈਆਂ ਸੀ, ਆ ਵੀ ਖਰਾਬ ਹੀ ਹੋ ਗਈਆਂ।
ਅਵੇ ਮਿੱਤਰੋ, ਆ ਗਏ ਆਪਾਂ ਤੇ ਆਪਣੇ ਭਰਾ। ਕਿੱਦਾਂ ਹਾਲ ਆ ਵੀਰ? ਕੀ ਹਾਲ ਚਾਲ? ਵਧੀਆ, ਹੋ ਠੀਕ ਠਾਕ? ਚੱਕਤਾ ਕੰਮ?
ਹੋਰ ਹੋਰ ਚੱਕਦਾ।
ਲੈ ਵੇ ਮਿੱਤਰੋ, ਕਰਤਾ ਪੱਧਰਾ।
ਹਾਂ
ਇਹਦਾ ਮੇਰੇ ਉਹਦੇ ਨੂੰ ਲੜਾਈ ਕਰ ਸੱਟਿਆ ਇਹਨੂੰ, ਐਨ ਆਹ ਰਗੜਦੇ ਰਗੜਦੀਆਂ ਹਨ,
ਇਹ ਨਹੀਂ, ਉੱਤੋਂ ਉੱਤੋਂ ਰਗੜ ਹੋ ਗਈ, ਪੱਟੀ ਦਾ ਕੰਮ ਆ ਗਿਆ।
ਬਸ ਇਹੀ ਆ। ਉਹ ਹਲਾ ਬੁਰਾ ਜਿਹਾ ਬਹੁਤ ਲੱਗਦਾ ਹੈਗਾ। ਥੱਲੇ ਵਾਲੀ ਪੱਤੀ ਵੀ ਇਹ ਵੀ ਲਿਆ ਕੇ ਸਹੀ ਕਰਾ ਲਓ ਥੱਲੇ ਹੌਰਨ ਲਵਾਉਣ ਲਈ।
ਮੈਂ ਕਿਹਾ ਜਾਂ ਹੋਰ ਨੂੰ ਪਿੱਛੇ ਕਰ ਦਈਏ
ਨਹੀਂ, ਥੱਲੇ ਨਹੀਂ, ਹੌਰਨ ਮੋਹਰੇ ਸੋਹਣੇ ਲੱਗਣੇ ਆ ਯਾਰ।
ਜਾਂ ਇੱਥੇ ਮੂਹਰੇ ਕਰਾ ਦਿੰਦੇ ਇੱਥੇ।
ਜੈਸੇ ਹੌਰਨ ਇੱਥੇ ਮੋਹਰੇ ਕਰਵਾ ਓਏ।
ਮੋਰੇ ਲਾ ਦਈਏ।
ਆਹੋ, ਮੋਹਰੇ। ਹਾਂਜੀ ਸਰਕਾਰ, ਕਿੱਦਾਂ? ਉਹਦੀ ਆਪਾਂ ਤਾਰ ਨਵੀਂ ਪਾਉਣੀ ਆ ਯਾਰ, ਤਾਰ ਨੂੰ ਉਹਨੂੰ ਬੈਂਕ ਪੈ ਗਿਆ। ਆਹੋ, ਇੱਕ ਉਹਦੀ ਹੈ ਨਾ, ਜਦੋਂ ਇਹ ਰੇਸ ਦਿੰਦੇ ਆ, ਰੇਸ ਘਟਦੀ ਨਹੀਂ ਹੈਗੀ, ਰੇਸ ਦੂਜੀ ਵੀ ਅੜ ਜਾਂਦੀ ਆ, ਉਹ ਸੈੱਟ ਵੀ ਕਰਦੀ ਆ ਨਾ।
ਇਹ ਆ ਆਪਣੇ ਜਗਾੜੀ ਵੀਰ, ਜਿੱਦਾਂ ਦਾ ਮਰਜ਼ੀ ਜੁਗਾੜ ਕਰਵਾ ਲਓ, ਉਦਾਂ ਦਾ ਜੁਗਾੜ ਕਰ ਦੇਣਗੇ। ਆ ਚੱਕ ਸਟੀਲ।
ਬਾਸੀ ਹੋਣੀ ਰਹਿ ਗਏ ਉਦਾਂ ਹੀ ਲੈ ਗਏ।
ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਆਹ ਵਾਸੀ।
ਹਾਂ ਆ ਦੇ
ਤੇ ਲਾ ਗਏ ਅੱਛਾ, ਉਦਾਂ ਹੀ ਆ।
ਉਹ ਬਸ ਇਹ ਸਾਂਭ ਕੇ ਰੱਖਣਾ।
ਸਾਂਭ ਲਾ ਸਾਂਭ ਲਾ।
ਕਹਿੰਦਾ ਗੋਪੀ ਨੇ ਲਵਾਇਆ, ਗੋਪੀ ਦੀ ਨਿਸ਼ਾਨੀ ਰੱਖਣੀ।
ਟਰਾਲੀ ਤੇ ਲਾ ਦੇਂਗੇ ਮੋਹਲੇ ਪਾਸੇ ਵਾਲੇ ਬੈਠ ਕਰਾ ਤੁਸੀਂ।
ਆਹੋ, ਟਰਾਲੀ ਨੂੰ ਲਾ।
ਨਹੀਂ ਸੋਹਣਾ ਲੱਗਣਾ ਕਿ ਸਾਈਡ ਤੇ।
ਹਾਂਜੀ ਹਾਂਜੀ, ਸੋਹਣਾ।
ਠੀਕ ਹੈ।
ਗੋਪੀ ਵਾਸੀ ਦੀ ਨਿਸ਼ਾਨੀ।
ਨਹੀਂ ਉਹ ਹੁਣ ਨਹੀਂ ਇੰਨਾ ਵਧੀਆ ਲੱਗਦਾ ਯਾਰ, ਟਾਈਮ ਟਾਈਮ ਦੇ ਹਿਸਾਬ ਨਾਲ।
ਹੂੰ।
ਚਲੋ ਜਦੋਂ ਉਹ ਸੀਗੀ ਉਹ ਠੀਕ ਸੀ।
ਨਹੀਂ, ਉਹ ਠੀਕ ਸੀ, ਪਰ ਉਦਾਂ ਖੜਕਦਾ ਬਹੁਤ ਸੀ, ਕਿਵੇਂ ਕਰਕੇ ਚਲਾਉਂਦੇ ਆ ਉਦੋਂ ਖੜਕਦਾ ਬਹੁਤ ਸੀਗਾ।
ਹੂੰ ਅੜਕਦਾ ਏ। ਏਦਾਂ ਦੀਆਂ ਤਵੀਆਂ ਮਗਰ ਪਾਈਆਂ ਹੁਣ ਤਾਂ ਤੋੜ ਦੇਣੀਆਂ ਇਹ ਨਹੀਂ। ਇਹਦਾ ਖਲਾਰਾ ਤਾਂ ਦਸਾਂ ਮਿੰਟਾਂ 'ਚ ਪਾ ਦੇਣਾ। ਉਹਦੀ ਹੈ ਨਾ ਜਿਹੜੀ ਆਹ ਥਾਂ ਆ, ਇੱਥੋਂ ਰੇਸ ਨਹੀਂ ਬੱਚੇ ਤਾਂ ਰੋਕਦੀ ਹੈਗੀ। ਆਹ ਜੀ ਪਿੱਛੇ ਨੂੰ ਖਿੱਚ ਹੋ ਜਾਂਦੀ ਆ। ਐਨ ਮੇਰਾ ਵੀਰ ਸੈੱਟ ਹੀ ਕਰਦੀ ਉਹਦੀ ਰੇਸ ਹੈ। ਉਹ ਟਾਇਰਾਂ ਨਾਲ ਬਾਹਲਾ ਮੂਹਰੋਂ ਟਰੈਕਟਰ ਛੋਟਾ ਜਿਹਾ ਲੱਗਣ ਲੱਗ ਪਿਆ।
ਉਦਾਂ ਹੀ ਲੱਗਦਾ ਜਦ ਬੰਪਰ ਬੰਪਰ ਕੱਸ ਦੇਣਾ ਆਪਾਂ ਹਨਾ, ਇਹ ਮੋਟਾ ਜਿਹਾ ਲੱਗਣਾ।
ਇਹ ਲੱਗਣ ਨਾ ਸਹੀ।
ਇੱਧਰ ਵੀ ਵਲੌਗ ਸ਼ੂਟ ਕਰ ਲਿਆ,
ਕਿਆ ਕਰਵਾਓ,
ਵਲੌਗ ਸ਼ੂਟ ਕਰਕੇ ਆ ਗਿਆ।
ਇਹਦੀ ਤਾਰ 'ਚ ਪ੍ਰੋਬਲਮ ਹੈ ਜਿਹੜੀ ਇੰਨੀ ਇਹਦੀ ਰੇਸ ਜਾਮ ਬਹੁਤ ਆ ਇਹਦੀ।
ਵਿੱਚ ਪਾਣੀ ਪੂਣੀ ਪਿਆ ਸੀਗਾ।
ਹਾਂ ਪਾਣੀ ਪੂਣੀ ਪਿਆ ਕਰਕੇ ਹੋਣਾ।
ਹੈਲੋ।
ਆਹ ਪਿਆ ਸਾਹਿਬ ਵਾਲੇ ਦਾ ਪੇਟ, ਆਹ ਪਲੇਟਾਂ ਉਹਦੀਆਂ। ਇਹ ਵੀ ਵੇਟ ਹੁਣ ਰੈਡੀ ਕਰਨਾ ਆ ਫਰੰਟ ਤੇ। ਆ ਦੇ ਆਹ ਪਤੰਦਰ ਪਹਿਲਾਂ ਹੀ ਥੱਕ ਕੇ ਲੰਮੇ ਪੈ ਗਏ ਆ।
ਟਰੈਕਟਰ ਦੇ ਨਾਲ ਆਉਂਦਾ ਥੱਕ ਗਿਆ।
ਇਹ ਰਾਹ 'ਚ ਹੀ ਥੱਕ ਗਿਆ ਉਹਦਾ ਉਹਦਾ ਟਰੈਕਟਰ ਤੇ।
ਉਸਾਂ ਨੂੰ ਕਹਿ ਗਏ
ਕਾਹਦੇ ਚ ਡੇਢ ਦੋ ਕੁਆਂਟਲ ਮਿੱਟੀ ਕਿੱਦਾਂ ਹੋ ਗਈ?
ਗੱਲ ਭਾਈ ਗੱਲ ਸੁਪਰ ਹੀਟਰ ਦੀ। ਰਵੀ ਕਹਿੰਦਾ ਨੌ ਫੁੱਟਾ ਭਾਈ ਚੱਕ ਨਹੀਂ ਹੋਇਆ ਬਾਹਲਾ, ਤੇ ਮੈਂ ਕਿਹਾ ਯਾਰ ਸੁਪਰ ਹੀਟਰ ਚੱਲਦਾ ਹੁੰਦਾ ਉਹਨੇ ਮਿੱਟੀ ਵੀ ਲੱਗ ਜਾਣੀ ਕੁਆਂਟਲ ਦੋ ਕੁਆਂਟਲ।
ਮਿੱਟੀ ਬਹੁਤ, ਡੇਢ ਦੋ ਕੁਆਂਟਲ ਦਾ ਮਿੱਟੀ ਲੱਗ ਜਾਂਦੀ ਹੁੰਦੀ ਉਹਨੂੰ।
ਉਹ ਸਟੀਲ ਲਾਈ ਸੀਗੀ ਤਾਂ ਨਹੀਂ ਚੱਕ ਹੋਇਆ।
ਆ ਮੰਨਦਾ ਨਹੀਂ, ਕਹਿੰਦਾ ਇੰਨੀ ਮਿੱਟੀ ਲੱਗਦੀ।
ਲੈ ਹੱਸ ਕੇ ਲੱਗ ਜਾਂਦੀ, ਕਿਉਂ ਨਹੀਂ ਲੱਗਦੀ ਹੈਗੀ?
ਇੱਕ ਇਹਦੇ ਟਰੈਕਟਰ ਦੇ ਸਟੀਲ ਲੱਗਾ ਸੀ ਨਾ ਮੂਹਰੇ, ਤਾਂ ਨਹੀਂ ਚੱਕ ਹੋਇਆ।
ਤਾਂ ਨਹੀਂ ਲੱਗਦੀ ਸੀ,
ਤਾਂ ਨਹੀਂ ਚੱਕ ਹੁੰਦਾ ਹੈਗਾ।
ਤਾਂ ਨਹੀਂ ਚੱਕ ਹੋਇਆ।
ਮੈਂ ਕਿਹਾ ਆਪਣਾ ਦੋ ਕੁਆਂਟਲ ਬੰਪਰ ਲਵੀ ਕਹਿੰਦਾ ਕੁਆਂਟਲ
ਹੁਣ ਦੇਖੀ ਚੱਕ ਹੁੰਦਾ ਤਾਂ।
ਤਾਂ ਨਹੀਂ ਚੱਕ ਹੁੰਦਾ। ਹੁਣ ਸਟੀਲ ਲੈ ਗਈ ਆ, ਹੁਣ ਦੇਖੀ ਚੱਕ ਹੁੰਦਾ ਤਾਂ ਉਹਨੂੰ।
ਮੈਂ ਮਾੜਾ
ਨੌ ਫੁੱਟਾ ਪਾ ਤਾਂ ਸਹੀ, ਤੋਰੀ ਵਾਂਗੂ ਨਾ ਤੋਲ ਹੋਈ ਗਿਆ ਤਾਂ ਨੂੰ ਇਹ।
ਲਾ ਲੈ ਕੇ ਆਏ ਆ ਅਸੀਂ ਓਦਾਂ।
ਉਦਾਂ ਸੜਕ ਤੇ ਲਿਆਇਆ ਖੱਤੇ 'ਚ ਦੇਖੀ ਚਲਾ ਕੇ।
ਇਹ ਤਾਂ ਹੋਈ ਹੈ।
ਹਲੇ ਖਾਦ ਬੀਜ ਨਹੀਂ ਵਿੱਚ ਪਿਆ।
ਬਹੁਤ ਭਾਰਾ ਕੁੜੀ ਆ।
ਹੂੰ ਚੈੱਕ ਕਰ ਲਾ ਹੁਣ ਰੇਸ, ਪਿੱਛੇ ਨੂੰ ਤਾਂ ਨਹੀਂ ਮੁੜਦੀ।
ਗੁੱਲਾ ਭਾਈ ਇਹਦਾ ਹਲਕਾ ਦਾ ਹਨਾ।
ਓਕੇ ਆ, ਹੋ ਗਿਆ ਕੰਮ ਡਨ ਇਹਦਾ।
ਪਹਿਲਾਂ ਤਾਂ ਓਕੇ, ਮੈਂ ਸਟਾਰਟ ਕਰਕੇ ਦੇਖ ਲੈਂਦੇ ਪਿੱਛੇ ਤਾਂ ਨਹੀਂ ਮੁੜਦਾ।
ਸਟਾਰਟ ਕਰਕੇ ਦੇਖ ਲਾ ਉਹ ਬੈਕ ਨਾਲ ਰੇਸ, ਉਹ ਤਾਂ ਰੈਲੀ ਦਾ ਸਹੀ ਐ ਨਾ। ਓਕੇ ਸਟਾਰਟ ਕਰਕੇ ਦੇਖ ਇੱਕ ਵਾਰੀ।
ਇਹ ਵੀ ਰਬੜ ਰਬੜ ਲੈ ਕੇ ਆਏ ਆ ਨਾ ਮਿੱਟੀ ਬਹੁਤ।
ਮੁੜਦੀ ਆ, ਵਾਪਸ ਮੁੜਦੀ ਆ। ਇਸ ਦਾ ਹੋ ਗਿਆ ਮਿੱਤਰੋ ਕੰਮ ਕੰਪਲੀਟ ਤੇ ਹੁਣ ਹੋਰਨਾਂ ਦੀ ਵਾਰੀ ਆ ਗਈ ਤੇ ਹੋਰਨਾਂ ਨੂੰ ਅੱਗੇ ਕਰ ਲੈ।
ਮੈਂ ਕਿਹਾ ਆ ਵੀ ਲਾ ਦੇ,
ਹੋਰਨ ਪੰਜ ਲਾਉਣੇ ਇਹਨੂੰ, ਚਾਰ ਨਹੀਂ ਲਾਉਣੇ।
ਇੱਕ ਹੋਰ ਲਿਆਵਾਂ,
ਆ ਵੀ ਲਾ ਦੀ, ਹੋਰ ਤਰ੍ਹਾਂ ਦੀ ਲਾ ਦੇ,
ਇਹ ਲਾ ਦੇ ਐਵੇਂ ਬਰੀ ਇਹਨੂੰ ਹਨਾ, ਪੰਜ ਕਰ ਦੇ ਮੋਰੇ, ਪੰਜ ਹੋਰਨ ਸੋਹਣੇ ਲੱਗਣੇ ਆ।
ਇੱਕ ਜੋੜੀ ਲਿਆਉਣੇ ਹੋਰ।
ਆ ਹੋਰ ਤਰ੍ਹਾਂ ਦਾ ਲਾ ਦੇ, ਆ ਸਾਈਡਾਂ ਤੇ ਲੱਗੀ।
ਇਹ ਹੁਣ ਨਹੀਂ ਵਧੀਆ ਲੱਗਦੇ।
ਉਹ ਖੂਹ ਤੇ ਪਿਆ ਆ ਸੱਚ ਮੇਰੇ ਕੋ ਇੱਕ ਹੈਗਾ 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 ਹੈਗਾ।
ਹੈਗਾ ਪੰਜਵਾਂ ਹੋਰਨ, ਬਸ ਠੀਕ ਆ। ਹੁਣ ਐਨ ਸਹੀ ਥਾਂ ਤੇ ਮਿੱਤਰੋ ਲੱਗੇ ਆ ਹੋਰਨ। ਪਹਿਲਾਂ ਪਿੱਛੇ ਇਹਨੂੰ ਸੀਗੇ, ਉੱਥੇ ਸਾਈਜ਼ ਦੇ ਨਹੀਂ ਸੀਗੇ, ਲੁੱਕ ਨਹੀਂ ਟਰੈਕਟਰ ਦੀ ਬਣਦੀ ਸੀ, ਉਹੋ ਜਿਹੀ ਇਹੋ ਜਿਹੀ ਬਣਨੀ ਚਾਹੀਦੀ ਆ।
ਹੂੰ। ਹੁਣ ਇੱਕ ਹੁਣ ਇਹਨੂੰ ਇੱਕ ਹੋਰ ਹਾਰਨ ਮਾਰ।
ਹਾਂ, ਇੱਕ ਹੋਰਨ ਆਪਾਂ ਇਹਨੂੰ ਪੰਜਵਾਂ ਹੋਰ ਲਾ ਦੇਣਾ, ਸੋਹਣਾ ਲੱਗੂਗਾ ਉਹਦੇ ਨਾਲ। ਉਦਾਂ ਤਾਂ ਚਾਰ ਵੀ ਠੀਕ ਹੈ, not bad, ਵਧੀਆ ਲੱਗਦੇ ਚਾਰ ਵੀ।
ਕੋਈ ਨਹੀਂ, ਆਪਾਂ ਲਾਉਣਾ ਹੋਇਆ ਲਾ ਲਾਂਗੇ।
ਜਦ ਮੋਰੇ ਕਲਰ ਹੋ ਗਏ, ਫੌਂਟ ਵਧੀਆ ਜਿਹਾ ਲੱਗ ਲੱਗ ਗਿਆ ਨਾ, ਤਾਂ ਲੁੱਕ ਚੇਂਜ ਹੋ ਜਾਣੀ ਟਰੈਕਟਰ ਦੀ।
ਹਾਂਜੀ।
ਹਾਂਜੀ ਮਿੱਤਰੋ, ਆਹ ਲੱਗੇ ਹੁਣ ਆਪਾਂ ਨਵੀਂ ਵਾਇਰ ਪਾਉਣ ਇਹਨੂੰ। ਉਹ ਵਾਲੀ ਕਿੱਥੇ ਗਈ ਜਿਹੜੀ ਕੱਢੀ ਸੀ ਆਪਾਂ?
ਹਾਂ, ਇਹ ਤਾਂ
ਉਹਦਾ ਖਾਲੀ ਖਰਾਬ ਹੀ ਹੋਈ ਪਈ ਸਾਰੀ। ਇਹ ਪਹਿਲਾਂ ਵਾਲੀ ਸੀਗੀ ਵੀ ਹਲਕੀ ਸੀ ਜਿਆਦੀ ਇਹ ਵਾਲੀ ਵਾਇਰ। ਆ ਦੇ ਇਹ ਇੱਥੋਂ ਆ ਟੁੱਟੀ ਸੀ ਕਰਕੇ ਨਾ, ਇੱਥੇ ਰੇਸ ਆਪਣੀ ਅੜ ਜਾਂਦੀ ਸੀਗੀ, ਰੇਸ ਅੜ ਕੇ ਜਾਂਦੀ ਸੀ, ਪ੍ਰੋਪਰ ਨਹੀਂ ਸੀ, ਨਰਮ ਨਹੀਂ ਸੀ ਰੇਸ।
ਉਹ ਸਕੂਟਰ ਵਾਲੀ ਸੀ, ਇਹ ਆਟੋ ਵਾਲੀ ਸੀ।
ਚਲੋ ਇਹ ਅੱਗੇ ਭਰਾਵਾਂ ਨੇ ਇਹਨਾਂ ਨੇ ਲਾਈ ਸੀ ਰੇਸ ਤੇ ਮੈਂ ਕਿਹਾ ਭਰਾਵਾਂ ਤੋਂ ਸੈੱਟ ਕਰਵਾ ਕੇ ਆਉਂਦੇ ਆ। ਬਾਕੀ ਹੈ ਨਾ ਥੋੜਾ ਜਿਹਾ ਪਿੱਛੇ ਆਪਾਂ ਬੀਜੀ ਰਹੇ ਆ, ਉਹਦੇ ਕਰਕੇ ਮਿੱਤਰੋ ਹੁਣ ਬਲੌਗ ਆਪਣੇ ਲੇਟ ਆ ਰਹੇ ਆ। ਜਾਣੀ ਕਿ ਕੁਝ ਬਲੌਗ ਪਹਿਲਾਂ ਤੇ ਬਣੇ ਵੀ ਪਏ ਆ ਤੇ ਪਰ ਥੋੜਾ ਜਿਹਾ ਘਰੇਲੂ ਮਾੜੀ ਜਿਹਾ ਪ੍ਰੋਬਲਮ ਆਈ ਹੈ ਚ ਫਸਿਆ ਸੀਗਾ, ਤਾਂ ਤਾਂ ਫਿਰ ਉਹ ਅਪਲੋਡ ਨਹੀਂ ਕਰ ਹੋ ਰਹੇ ਹੈਗੇ। ਤੇ ਹੁਣ ਹੌਲੀ ਹੌਲੀ ਆਪਾਂ ਉਹ ਵਾਲੇ ਬਲੌਗ ਪੁਰਾਣੇ ਆ ਆਪਾਂ ਅਪਲੋਡ ਕਰੀ ਜਾ ਜਾਣੇ ਆ ਤੇ ਨਾਲੇ ਫਿਰ ਤੁਹਾਨੂੰ ਨਵੇਂ ਬਿਲਕੁਲ ਲੇਟੈਸਟ ਬਲੌਗ ਆਉਣ ਲੱਗ ਪੈਣੇ ਆ।
ਲਗਾਤਾਰ ਹੀ ਆਉਣਾ ਬਲੌਗ।
ਤੇ ਬਾਕੀ ਮੇਰਾ ਵੀਰ ਸਾਰੇ ਜਾਣੇ ਆਪਣੇ ਚੈਨਲ ਨੂੰ ਕਰਿਓ ਸਬਸਕ੍ਰਾਈਬ, ਜਿਹੜੇ ਮੇਰੇ ਵੀਰ ਨਵੇਂ ਆਏ ਆ ਚੈਨਲ ਆਪਣਾ ਕਰਿਓ ਸਬਸਕ੍ਰਾਈਬ ਤੇ ਸਾਰੇ ਵੀਰ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਬਾਕੀ ਮਿੱਤਰੋ ਜੇ ਕੋਈ ਤੁਸੀਂ ਸੁਝਾਅ ਦੇਣਾ ਹੋਵੇ ਤਾਂ ਕਮੈਂਟਾਂ 'ਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਤੇ ਆਪਾਂ ਨੂੰ ਜਿਹੜੇ ਵਿੱਚੋਂ ਜਿਹਦਾ ਸਹੀ ਲੱਗਾ ਸੁਝਾਅ ਤਾਂ ਆਪਾਂ ਉਹਨੂੰ ਫੇਰ ਆਪਣੇ ਘੋੜੇ ਦੇ ਉੱਤੇ ਕਰਾਂਗੇ, ਠੀਕ ਆ।
ਬਾਕੀ ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਬਲੌਗ ਦੇ ਵਿੱਚ। ਤੇ ਹੁਣ ਹਨੇਰਾ ਹੋ ਜਾਣਾ ਹੋਰ ਥੋੜੇ ਚਿਰ ਤੱਕ। ਤਾਰ ਆਪਾਂ ਹੁਣ ਪਾ ਕੇ ਹੀ ਲਈਏ, ਤਾਰ ਪਵਾ ਕੇ ਬਸ ਇਹੀ ਆਪਣਾ ਕੰਮ ਰਹਿ ਗਿਆ ਤੇ ਫੇਰ ਆਪਾਂ ਚੱਲ ਜਾਣਾ ਪਿੰਡ ਨੂੰ। ਤੇ ਦੂਸਰਾ ਆਪਣਾ ਆਹ ਵਾਲਾ ਹਾਲੈਂਡ ਹੋ ਗਿਆ ਰੈਡੀ, ਠੀਕ ਹੈ,
ਇਹਦੇ ਹੀ ਭਾਜੀ ਉਹ ਕਾਲਜ ਤੋਂ ਬਾਅਦ
ਮਾਰੋ ਆਹੋ। ਤੇ ਹੁਣ ਆਪਾਂ ਰੋਕ ਲਿਆ ਕੁਲਚਿਆਂ ਵਾਲਾ ਤੇ ਲੱਗੇ ਕੁਲਚੇ ਖਾਣ।
ਭਾਜੀ ਖਾਓਗੇ?
ਚਲੋ ਠੀਕ ਆ ਮਿੱਤਰੋ, ਮਿਲਦੇ ਆ ਅਗਲੇ ਨਵੇਂ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ ਸਾਰੇ।